ਹਲਕਾ ਪੱਛਮੀ ਦੇ ਇਲਾਕੇ ਨਿਵਾਸੀਆਂ ਵੱਲੋਂ ਵਿਕਾਸ ਕਾਰਜ ਨਾ ਹੋਣ ਕਾਰਨ ਆਪਣੇ ਹੀ ਹਲਕਾ ਦੇ ਵਿਧਾਇਕ ਖਿਲਾਫ ਕੀਤਾ ਰੋਸ ਪ੍ਰਦਰਸ਼ਨ। ਹਲਕਾ ਪੱਛਮੀ ਦੇ ਇਲਾਕੇ ਤਾਬੋਵਾਲੀ ਮਾਲਾਵਾਲੀ ਸੰਧੂ ਕਲੋਨੀ ਸੰਤ ਐਵਨਿਊ ਗੁਮਟਾਲਾ ਗੁਮਟਾਲਾ ਕਲੋਨੀ ਵਾਰਡ ਨੰਬਰ 2 NRI colony ਦੇ ਲੋਕਾਂ ਦਾ ਕਹਿਣਾ ਹੈ ਕਿ ਪਿਛਲੇ 75 ਸਾਲਾਂ ਤੋਂ ਸਾਨੂੰ ਬੁਨਿਆਦੀ ਜ਼ਰੂਰਤਾਂ ਵਾਂਝਾ ਰੱਖਿਆ ਗਿਆ। ਅਸੀਂ ਕੱਚੀਆਂ ਗਲੀਆਂ ਗੰਦੇ ਪਾਣੀ ਬਦਹਾਲ ਸੀਵਰੇਜ ਵਿਵਸਥਾ ਦਾ ਸ਼ਿਕਾਰ ਹੋ ਰਹੇ ਹਾਂ ਤੇ 2022 ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਅਤੇ ਸਾਡੀਆਂ ਵੋਟਾਂ ਦੀ ਤਾਕਤ ਨਾਲ ਰਿਜ਼ਰਵ ਸੀਟ ਤੇ ਡਾਕਟਰ ਜਸਵੀਰ ਸੰਧੂ ਹਲਕਾ ਵਿਧਾਇਕ ਬਣੇ ਤਾਂ ਸਾਡੇ ਬੁਨਿਆਦੀ ਮੁੱਦਿਆਂ ਦਾ ਕੰਮ ਕਰਨਗੇ। ਇਲਾਕੇ ਨੇ ਕੌਂਸਲਰ ਵੀ ਸਰਕਾਰ ਦੀ ਪਾਰਟੀ ਦੇ ਚੁਣੇ ਪਰ ਸਾਡੇ ਮਸਲੇ ਉਵੇਂ ਹੀ ਖੜੇ ਨੇ, ਜਿਸ ਕਰਕੇ ਅੱਜ ਸਾਨੂੰ ਇਹਨਾਂ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ। ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਤੋਂ ਪੱਤਰਕਾਰ ਸਤਨਾਮ ਸਿੰਘ ਅੰਬੇਦਕਰਵਾਦੀ ਦੀ ਖਾਸ ਰਿਪੋਰਟ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਪੰਜਾਬ ਸਰਕਾਰ, ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ। ਮੁਰਦਾਬਾਦ। ਜੈ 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 ਭੀਮ, ਜੈ ਭੀਮ, ਜੈ ਭੀਮ। ਡਾਕਟਰ ਜਸਬੀਰ ਸਿੰਘ ਸੰਧੂ ਮੁਰਦਾਬਾਦ। ਡਾਕਟਰ ਜਸਬੀਰ ਸਿੰਘ ਸੰਧੂ ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਵੋਟ ਹਮਾਰਾ, ਵੋਟ ਹਮਾਰਾ। ਧੱਕੇਸ਼ਾਹੀ।
ਗਰੀਬਾਂ ਦੀ ਹੱਕ ਰੱਖਣ ਵਾਲੀ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। ਜਸਬੀਰ ਸਿੰਘ ਸੰਧੂ, ਜਸਬੀਰ ਸਿੰਘ ਸੰਧੂ। ਮੋਦੀ ਪਾਰਟੀਆ, ਮੋਦੀ ਪਾਰਟੀਆ।
ਭਗਵੰਤ ਮਾਨ ਮਰ ਗਿਆ।
ਮਾਨ ਸਰਕਾਰ ਹਾਏ ਹਾਏ।
ਹਾਏ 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 ਹਾਏ।
ਭਗਵੰਤ ਮਾਨ ਸਰਕਾਰ ਹਾਏ ਹਾਏ।
ਹਾਏ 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 ਹਾਏ।
ਮਜ਼ਦੂਰ ਵਿਰੋਧੀ ਮਾਨ ਸਰਕਾਰ ਹਾਏ ਹਾਏ। ਗਰੀਬ ਵਿਰੋਧੀ ਮਾਨ ਸਰਕਾਰ ਹਾਏ ਹਾਏ।
ਹਾਏ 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 ਹਾਏ।
ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਲਗਾਓ ਜੀ ਬਾਬਾ ਜੀ।
ਮਾਨ ਸਰਕਾਰ ਮਾਨ ਸਰਕਾਰ ਪੰਜਾਬ ਸਰਕਾਰ ਸ਼ਰਾਬੀ ਸੀਐਮ ਸ਼ਰਾਬੀ ਸੀਐਮ ਸ਼ਰਾਬੀ ਸੀਐਮ ਪੰਜਾਬੀ ਸੀਐਮ
ਹਾਏ ਹਾਏ। ਹਾਏ ਹਾਏ। ਹਾਏ ਹਾਏ। ਹਾਏ ਹਾਏ। ਮੁਰਦਾਬਾਦ। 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 ਉੱਪਰ ਦਾ ਵੀ ਪ੍ਰੇਮ
ਆਪਣਾ ਓਏ ਵਾਟੂ ਮਿਲੀਏ ਗਲੀਆਂ।
ਚਲੇਗਾ, ਨਹੀਂ ਚਲੇਗਾ। ਵੋਟ ਹਮਾਰਾ, ਰਾਜ ਤੁਹਾਰਾ। ਨਹੀਂ ਚਲੇਗਾ, ਨਹੀਂ ਚਲੇਗਾ। ਪਾਰਕ ਨਾ ਸਮਝੋ ਭਾਈ ਸਾਹਿਬ ਜੀ, ਆਏ ਜੇ ਆਪਣੇ ਹੱਕਾਂ ਹਕੂਕਾਂ ਲਈ ਬਹਿ ਜਾਓ, ਬਹਿ ਜਾਓ। ਜਿਹੜੇ ਬੈਠੇ ਹੋਏ ਆ ਉਹਨਾਂ ਦਾ ਕਿਉਂ
ਉਹ ਬਹਿ ਜਾਓ।
ਹੌਸਲਾ ਤੋੜ ਰਹੇ ਜੇ? ਆਏ ਜੇ, ਬਹਿ ਜਾਓ। ਜਿਹੜੇ ਬਜ਼ੁਰਗ ਨਹੀਂ ਬੈਠ ਸਕਦੇ ਉਹ ਸਾਈਡ ਤੇ, ਜਿਨ੍ਹਾਂ ਦੀ ਪ੍ਰੋਬਲਮ ਹੈ, ਕੋਈ ਹੈਲਥ ਇਸ਼ੂ ਹੈ, ਉਹ ਜ਼ਰੂਰ ਆਪਣਾ ਸਾਈਡ ਤੇ ਹੋ ਜਾਣ, ਉੱਥੇ ਬੈਠ ਜਾਣ। ਚਲੋ, ਸਿਧਾਂਤ ਤੇ ਚੱਲਿਆ, ਥੋੜੀ ਜਿਹੀ ਜਾਣਕਾਰੀ ਦਿਓ। ਜਾ ਕੇ ਤੁਸੀਂ ਇੰਦਰਪੁਰੀ, ਸੁੰਦਰ ਨਗਰ, ਕੋਟ ਖਾਲਸਾ, ਇਸਲਾਮਾਬਾਦ ਏਰੀਆ ਦੇਖ ਸਕਦੇ ਜੇ। ਜੇ ਉਹਨਾਂ ਨੂੰ ਸੱਦਾਂਗੇ ਨਾ, ਉਹ ਆਪਣੇ ਹੱਥ 'ਚ ਗੰਦੇ ਪਾਣੀ ਦੀਆਂ ਬੋਤਲਾਂ ਨਾਲ ਲੈ ਕੇ ਆਣਗੇ ਔਰ ਐਮਐਲਏ ਦਾ ਪਿੱਟ ਸਿਆਪਾ ਕਰਦੇ ਆਣਗੇ। ਜਿਸ ਦਿਨ ਹਲਕਾ ਪੱਛਮ ਪੂਰਾ ਸੱਦਿਆ ਜਾਏਗਾ, ਭੈਣਾਂ ਜਿਹੜੀਆਂ ਮੇਰੀਆਂ ਬੀਬੀਆਂ ਨੇ, 50% ਮਾਵਾਂ ਨੇ, ਉਹ ਤੇ ਇੰਨਾ ਕੁ ਜ਼ਿਆਦਾ ਤੰਗ ਨੇ ਇਸ ਐਮਐਲਏ ਤੋਂ। ਪਿਛਲੇ ਐਮਐਲਏ ਨੇ ਵੀ ਕੋਈ ਜ਼ਿਆਦਾ ਕੁਝ ਚੰਗਾ ਨਹੀਂ ਕੀਤਾ, ਪਰ ਇਹਨਾਂ ਨੇ ਅੱਗੋਂ ਹੀ ਸਿਰਾ ਲਾ ਛੱਡਿਆ ਔਰ ਇਹਦੀ ਜਵਾਬਦੇਹੀ ਤੈਅ ਕੀਤੀ ਜਾਏਗੀ। ਔਰ ਇਹ ਉਹ ਵੋਟ ਨੇ ਜਿਹੜੇ ਅਸਲ 'ਚ ਸੱਚਮੁੱਚ ਉਹਨਾਂ ਮਹੱਲਿਆਂ ਦੇ ਵਿੱਚ ਲੈ ਕੇ ਗਏ ਉਸ ਐਮਐਲਏ ਨੂੰ, ਜਦੋਂ ਐਮਐਲਏ ਨੂੰ ਗੁਆਂਢੀ ਨਹੀਂ ਉਹਦੇ ਜਾਣਦੇ ਹੁੰਦੇ ਸੀ। ਹੁਣ ਬੇਨਤੀ ਕਰਾਂਗਾ ਸਾਥੀਆਂ ਨੂੰ ਕਿ ਮਹੱਲੇ ਦੇ ਨਿਵਾਸੀ ਜ਼ਰੂਰ ਆਉਣ ਤੇ ਆਪਣੀ ਗੱਲ ਰੱਖਣ। ਸ਼ੁਰੂ ਹੋ ਜਾਏਗਾ। ਬਾਕੀ ਮੈਟਰ ਹੈਗਾ ਵਾ, ਡੀਸੀ ਦਫ਼ਤਰ ਜਾਣ ਦੀ ਬਜਾਏ ਸਭ ਤੋਂ ਪਹਿਲਾਂ ਐਮਸੀ ਆ ਜਾਓ, ਮਿਊਨਿਸਪਲ ਕਾਰਪੋਰੇਸ਼ਨ ਆ ਜਾਓ ਔਰ ਉਹਨਾਂ ਦੇ ਨਾਲ ਰਾਬਤਾ ਬਣਾਇਆ ਜਾਵੇ। ਕੰਸਰਨਡ ਡਿਪਾਰਟਮੈਂਟ, ਉਹਨਾਂ ਦਾ ਫੰਡ ਉਹਨਾਂ ਨੇ ਰਿਲੀਜ਼ ਕਰਨੇ ਆ ਤੇ ਸਾਫ਼ ਪਾਣੀ ਨੂੰ ਪ੍ਰਾਇਓਰਟੀ ਤੇ ਲੈ ਕੇ ਸਭ ਤੋਂ ਪਹਿਲਾਂ ਕੱਲ ਤੋਂ ਹੀ, ਅੱਜ ਮੇਰੇ ਸਾਹਮਣੇ ਜੇਈ ਐਕਸੀਅਨ ਦੀ ਡਿਊਟੀ ਲਗਾ ਦਿੱਤੀ ਗਈ ਹੈ ਔਰ ਬਕਾਇਦਾ ਅਫਸਰਾਂ ਨੂੰ ਕਿਹਾ ਗਿਆ ਕਿ ਕਿਸੇ ਬਿਮਾਰੀ ਦਾ ਬਹਾਨਾ ਨਹੀਂ, ਕੱਲ ਆਣਾ ਨਹੀਂ, ਕੱਲ ਜਾਣਾ ਨਹੀਂ, ਜੋ ਹੈਗਾ ਉਹਦੀ ਰਿਪੋਰਟ ਜਿਹੜੀ ਹੈ, ਸਾਫ਼ ਪਾਣੀ ਜਿਹੜਾ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਸ਼ੁਰੂਆਤ ਹੋ ਜਾਵੇ ਕੰਮ ਦੀ, ਤੇ ਜੇ ਨਹੀਂ ਤੇ ਦੁਬਾਰਾ ਫੇਰ ਆ ਜਾਓਗੇ, ਕਿਹੜਾ ਦੂਰ ਹੈਗਾ ਕਾਰਪੋਰੇਸ਼ਨ। ਤਾਂ ਹੁਣ ਧੰਨਵਾਦ ਸਾਥੀਆਂ ਦਾ ਕਰਾਂਗਾ, ਮੀਡੀਆ ਦੇ ਸਾਥੀਆਂ ਦਾ ਧੰਨਵਾਦ ਕਰਾਂਗਾ ਕਿ ਸਵੇਰ ਦੇ ਆਏ ਹੋਏ ਜੇ ਔਰ ਪੇਸ਼ੈਂਸ ਦਿਖਾ ਰਹੇ ਜੇ। ਜੈ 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 ਭੀਮ। ਜੈ ਭੀਮ, ਜੈ ਭੀਮ। ਜੈ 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 ਭੀਮ। ਜੈ ਭੀਮ, ਜੈ ਭੀਮ। ਹਲਕਾ ਪੱਛਮ ਦੇ ਐਮਐਲਏ ਨੂੰ ਘੇਰਨ ਦਾ ਕਾਰਨ ਸਭ ਤੋਂ ਵੱਡਾ ਇਹ ਹੈਗਾ ਸੀ ਕਿ ਪਹਿਲੀ ਸ਼ੁਰੂਆਤ ਜਿਹੜੀ ਹੈ ਜਵਾਬਦੇਹੀ ਦੀ, ਉਹ ਆਪਣੇ ਐਸਸੀ ਸਮਾਜ ਤੋਂ, ਬਾਬਾ ਸਾਹਿਬ ਦੀ ਰਿਜ਼ਰਵੇਸ਼ਨ ਤੋਂ ਜਿਹੜਾ ਐਮਐਲਏ ਬਣਿਆ, ਉਹਦੀ ਜਵਾਬਦੇਹੀ ਜ਼ਰੂਰੀ ਹੈਗੀ ਹੈ। ਜਿਹਨੂੰ ਸਭ ਤੋਂ ਪਹਿਲਾਂ ਹਲਕਾ ਪੱਛਮ, ਮੈਂ ਖੁਦ ਉੱਥੋਂ ਦਾ ਨਿਵਾਸੀ ਹੈਗਾ, ਜਦੋਂ ਇਹਨੂੰ ਕੋਈ ਪੁਤਲੀ ਘਰ ਟਪਾ ਦਈਏ ਤੇ ਕੋਈ ਜਾਣਦਾ ਵੀ ਨਹੀਂ ਹੈਗਾ ਸੀ, ਤੇ ਉਦੋਂ ਇਹਨੂੰ ਆਪਾਂ ਆਪਣੇ ਗਲੀ ਮਹੱਲਿਆਂ 'ਚ ਵਾੜਿਆ ਔਰ ਲੋਕਾਂ ਨੂੰ ਦੱਸਿਆ ਕਿ ਭਾਈ ਸਾਹਿਬ, ਇਹਨੂੰ ਵੋਟ ਪਾਓਗੇ ਤੇ ਕ੍ਰਾਂਤੀ ਆਊਗੀ, ਜਿੱਦਾਂ ਤੁਸੀਂ ਆਮ ਆਦਮੀ ਤੇ ਵਿਸ਼ਵਾਸ ਕੀਤਾ, ਉਸੇ ਤਰੀਕੇ ਨੂੰ ਐਮਐਲਏ ਬਣਾਇਆ। ਪਰ ਭਾਈ ਸਾਹਿਬ ਹੋਣਾਂ ਨੇ 4 ਸਾਲਾਂ 'ਚ ਜੋ ਪਿਛਲੇ 75 ਸਾਲ 'ਚ ਏਰੀਆ ਦਾ ਬੇੜਾ ਗਰਕ ਨਹੀਂ ਹੋਇਆ, ਉਸ ਤੋਂ ਜ਼ਿਆਦਾ ਡਬਲ ਬੇੜਾ ਗਰਕ ਕਰਤਾ। ਔਰ ਕਾਰਪੋਰੇਸ਼ਨ ਦੇ ਨਾਲ ਕਾਨੂੰਨ ਵਿਵਸਥਾ ਦਾ ਮਸਲਾ ਨਹੀਂ ਹੈਗਾ। ਹਲਕਾ ਪੱਛਮ ਦੇ ਐਮਐਲਏ ਨੂੰ ਘੇਰਨ ਦਾ ਕਾਰਨ ਸਭ ਤੋਂ ਵੱਡਾ ਇਹ ਹੈਗਾ ਸੀ ਕਿ ਪਹਿਲੀ ਸ਼ੁਰੂਆਤ ਜਿਹੜੀ ਹੈ ਜਵਾਬਦੇਹੀ ਦੀ, ਤੇ ਕੋਈ ਜਾਣਦਾ ਵੀ ਨਹੀਂ ਹੈਗਾ ਸੀ, ਤੇ ਉਦੋਂ ਇਹਨੂੰ ਆਪਾਂ ਆਪਣੇ ਗਲੀ ਮਹੱਲਿਆਂ 'ਚ ਵਾੜਿਆ ਔਰ ਲੋਕਾਂ ਨੂੰ ਦੱਸਿਆ ਕਿ ਭਾਈ ਸਾਹਿਬ, ਇਹਨੂੰ ਵੋਟ ਪਾਓਗੇ ਤੇ ਕ੍ਰਾਂਤੀ ਆਊਗੀ, ਜਿੱਦਾਂ ਤੁਸੀਂ ਆਮ ਆਦਮੀ ਤੇ ਵਿਸ਼ਵਾਸ ਕੀਤਾ, ਉਸੇ ਤਰੀਕੇ ਨੂੰ ਐਮਐਲਏ ਬਣਾਇਆ।
ਭਾਜੀ।
ਹਰ ਵਾਰੀ ਆਉਂਦੇ ਆ।
ਹਾਂ, ਸਾਡੇ ਪਿੰਡ 'ਚ ਕੈਮਰਾ ਮਾਰ ਕੇ ਆਇਆ, ਗਲੀ ਗਲੀ ਮਾਰ ਕੇ ਆਇਆ ਕਿ ਨਹੀਂ? ਕੀ ਹੋਇਆ ਸਾਡੇ ਪਿੰਡ?
ਦੱਸੋ ਕੋਈ ਹੱਦ।
ਹਾਈ ਕਮਾਂਡ ਤੇ ਕਹਿੰਦੇ ਸਾਮ ਦੇਵ ਦੰਡ ਭੇਦ ਜਿੱਦਾਂ ਹੋਇਆ ਸੀ ਸਰਕਾਰ ਬਣਾ ਹੀ ਲੈਣੀ 27 ਤੇ।
ਇਹ ਅੱਜ ਕੱਲ੍ਹ ਚੱਲਦਾ ਹੋਵੇ ਹੋ ਜਾਣਾ ਨਾ, ਇਹ 27 ਨੂੰ ਫੇਰ ਦੇਣਾ ਝਾੜੂ ਹੋਈ ਸਾਹਿਬ ਨੇ। ਹਾਂ, ਸਿੱਧੀ ਗੱਲ ਹੋਣਾ ਹੀ ਬਸ। ਰੱਜ ਗਏ ਹੁਣ ਇਹ ਆਮ ਪਾਰਟੀ ਤੋਂ।
ਕਿ ਪਾਰਟੀ ਜਾਓਗੇ ਕਿ ਜਾਂ ਏਦਾਂ ਲੋਕਾਂ ਦੀ ਮਸੀਹਾ ਬਣ ਕੇ ਏਦਾਂ ਹੀ ਆਪਣੀ
ਲੋਕਾਂ ਦੇ ਮਸੀਹਾ ਬਣ ਕੇ ਕੰਮ
ਅਸੀਂ ਤਾਂ ਵੇਖੋ ਸਾਰੀ ਉਮਰ ਦੁਨੀਆ ਦੇ ਮਸੀਹਾ ਰਹੇ ਆ, ਜਿੱਥੇ ਖੜਦੇ ਆ, ਜਿੱਥੇ ਕਿਸੇ ਨੂੰ ਲੋੜ ਪੈਂਦੀ ਆ, ਇਹ ਗਰੀਬ ਬੰਦੇ ਨੂੰ ਕਿਸੇ ਨੂੰ ਲੋੜ ਪੈਂਦੀ ਹੈ, ਇਹ ਹਾਜ਼ਰ ਰਹਿੰਦੇ ਰਾਤ ਦੇ। ਇਹ ਤਾਂ ਮਿਹਨਤ ਸਾਡੀ ਇਹ ਸਾਰੀ ਉਮਰ ਚੱਲਦੀ ਹੈ, ਚੱਲਦੀ ਰਹੇ।
ਕੋਈ ਕੰਮ ਸੀ ਜਿਹੜਾ ਪਰਸਨਲ ਸੀ ਤੁਸੀਂ ਲੈ ਕੇ ਗਏ ਜਿਹੜਾ ਨਹੀਂ ਕੀਤਾ ਉਹਨਾਂ ਨੇ?
ਬੜਾ ਦਰਸ਼ਕਾਂ
ਕੰਮ ਕਿਹੜਾ ਸੀ? ਕੰਮ ਦੱਸ ਦਿਓ।
ਇਹ ਕੋਈ ਵੀ ਨਹੀਂ ਆਖਿਆ।
ਨਹੀਂ, ਕੋਈ ਸ਼ਾਇਦ ਕੋਈ ਆਪਣੇ ਘਰ ਦਾ ਕੋਈ ਘਰੇਲੂ ਕੰਮ ਤੇ
ਚਲੋ ਬਸ।
ਦੱਸ ਦਿਓ।
ਇਹਦਾ ਲਾਇਸੈਂਸ ਬਣਾਉਣਾ, ਖਲੋ ਜਾ ਯਾਰ, ਇਹਦਾ ਲਾਇਸੈਂਸ ਬਣਾਉਣਾ ਹੈ।
ਕਾਹਦਾ?
ਉਹ ਨਹੀਂ ਅਸਲੇ ਦਾ ਯਾਰ। ਇਹਨੂੰ ਇਹ ਆਖਿਆ ਕਿ ਚੱਲ ਇਹ ਖੜੇ ਪਿਆ ਵੀ ਚੱਲ ਮੈਂ ਬਣਾ ਦੇਣਾ, ਹਾਂ, ਵੀ ਬਣਾ ਦੇ। ਮੈਂ ਇਹਦੇ ਕੋ ਗਏ ਆ ਦੋਵੇਂ ਹੀ, ਬਾਹਰ ਥੱਲੇ ਹੀ ਖਲੋਤੇ ਰਹੇ ਡੂਢ ਘੰਟਾ ਜਿਹੜਾ ਡੀਸੀ ਬੂਹੇ ਦੇ ਅੱਗੇ ਖੜਾ ਛੱਡਿਆ ਨੇ। ਇਹਨੇ ਫੋਨ ਨਹੀਂ ਕੀਤਾ ਮੈਨੂੰ।
ਪ੍ਰਧਾਨ ਸਾਹਿਬ, ਇਸ ਤਰ੍ਹਾਂ ਦੇ ਐਮਐਲਏ ਕਈ ਸਿਫਾਰਸ਼ਾਂ ਪਾਉਂਦੇ ਨੇ ਤੇ ਇੱਕ ਪਰਸਨਲ ਕੰਮ ਹੋਇਆ ਨਹੀਂ, ਇਹ ਤੇ ਆਪਣੇ ਇਲਾਕੇ ਦਾ ਕੰਮ ਹੈ, ਕਈ ਥਾਂ ਤੇ ਕੰਮ ਹੁੰਦੇ ਨੇ।
ਚਲੋ ਫਸਲੀ ਨਹੀਂ, ਫਸਲੀ ਕੰਮ ਹੋ ਗਏ।
ਪਰਸਨਲ ਕਿਹੜਾ ਹੋ ਗਿਆ ਇਹ?
ਦੱਸੋ ਵੀ ਹੋਰ ਕਿਹੜੇ ਐਮਐਲਏ ਨੂੰ ਆਖਣਾ ਚਾਹਦੇ, ਜਿਹਨੂੰ ਵੋਟਾਂ ਆਖੀਆਂ, ਕੋਈ ਕੰਮ ਹੋ ਇਹਨੂੰ ਆਖਣਾ, ਕਿਹਨੂੰ ਆਖਣਾ ਹੈ?
ਪ੍ਰਧਾਨ ਜੀ, ਐਮਐਲਏ ਸਾਹਿਬ ਨੇ ਇਹ ਵੀ ਜਵਾਬ ਦਿੱਤਾ ਕਿ ਜਿਹੜੇ ਪਿੰਡ ਤੇ ਕੰਮ ਹੋਏ ਨੇ ਨਾ, ਉਹਨਾਂ ਦੇ ਪਿੰਡ ਵਾਲੇ ਨਾਂ ਹੀ ਨਹੀਂ ਲੈ ਰਹੇ। ਜਿਹੜੇ ਕੰਮ ਹੋਏ ਉਹ ਦੱਸ ਦਿਓ।
ਇਹਨੇ ਇੱਕ ਕੰਮ ਨਹੀਂ ਜੇ ਕੀਤਾ ਸਾਡੇ ਨਾਲ, ਇੱਥੇ ਪਿੰਡ ਆ ਜੇ, ਆਣ ਕੇ ਸਾਨੂੰ ਦੱਸੇ ਵੀ ਕਿਹੜਾ ਕੰਮ।
ਪਿੰਡਾਂ ਜੀ?
ਤਿੰਨਾਂ ਪਿੰਡਾਂ 'ਚ ਬਹੁਤ ਬੁਰੀ ਹਾਲਤ ਆ ਹੈ, ਕੋਈ ਕੰਮ ਨਹੀਂ ਇਹਨੇ ਕੀਤਾ ਭਾਈ ਯਾਰ। ਨਹੀਂ ਤੇ ਚਲੋ ਗੱਲ ਹੈਗੀ ਆ, ਆਣ ਕੇ ਵੇਖੇ ਤੇ ਸਾਡੇ ਪਿੰਡ ਆਣ ਕੇ ਵੇਖੇ।
ਤੁਸੀਂ ਆ ਜਾਓ ਪ੍ਰਧਾਨ ਜੀ ਨਾਲ, ਤੁਸੀਂ ਆ ਜਾਓ।
ਤੁਸੀਂ ਚਲੋ, ਤੁਹਾਨੂੰ ਵੀ ਸੱਦ ਲਾਂਗੇ, ਤੁਹਾਨੂੰ ਵੀ ਸੱਦ ਲੈਣਾ ਤੇ ਉਹਨੂੰ ਆ ਸਾਡੇ ਪਿੰਡ ਆ।
ਠੀਕ ਹੈ। ਤੁਸੀਂ ਮਾਹੌਲ ਖਰਾਬ ਕਰ ਰਹੇ ਹੋ, ਆਮ ਆਦਮੀ ਪਾਰਟੀ ਬਦਨਾਮ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਅਰੇ ਭਾਜੀ, ਇਹਦੀ ਇੰਨੀ ਮੱਤ ਕੀਤੀ ਐਮਐਲਏ ਦੀ, ਉਹਨੇ ਕੋਈ ਕਾਰੀ ਦਾ ਸਾਰੀ ਜ਼ਿੰਦਗੀ 'ਚ ਨਹੀਂ ਕੀਤੀ ਐਮਐਲਏ ਤੇ, ਜਿੰਨੀ ਇਹਦੀ 1 ਰੁਪਈਆ ਵਾਰ ਚ ਨਹੀਂ ਲੱਗਣ ਦਿੱਤਾ ਇਹਦਾ। ਫਿਰ ਆਈ ਦੋ ਪਹਿਲੋਂ ਧਾਰੀਵਾਲ ਦੀ ਮੁੜ ਕੇ ਮੱਤ ਕੀਤੀ, ਇਹਦਾ ਪੈਸਾ ਨਹੀਂ ਲੱਗਾ।
ਕਿਹੜਾ ਐਮਐਲਏ?
ਉਹ ਧਾਰੀਵਾਲ ਮੰਤਰੀ।
ਕੁਲਦੀਪ ਸਿੰਘ ਧਾਰੀਵਾਲ।
ਹਾਂ, ਫਿਰ ਉਹਦੀ ਆਈ ਇਲੈਕਸ਼ਨ, ਫਿਰ ਕੌਂਸਲਰ ਜਿਹੜੇ ਆ, ਕੌਂਸਲਰਾਂ ਦੀ ਆਈ, ਦੋ ਕੌਂਸਲਰ ਜਿਤਾਏ ਆਈ, ਇਹਦਾ 1 ਰੁਪਈਆ ਨਹੀਂ ਲੱਗਾ। ਇਹਨੇ ਇੱਕ ਦਿਨ ਸਾਡੇ ਪਿੰਡ ਆ ਕੇ ਪ੍ਰਚਾਰ ਨਹੀਂ ਉਹਨਾਂ ਦੋਵਾਂ ਦਾ ਕੀਤਾ। ਉਹੀ ਸੀਟ ਆਈ ਜਿਤਾਈ, ਇੱਕ ਨੰਬਰ ਹੀ, ਦੋ ਨੰਬਰ। ਇਹਨੇ ਆ ਮੁੱਲ ਸਾਡਾ ਪਾਉਣ ਡਿਆ ਕਾਂਗਰਸੀ।
ਉਹ ਕਹਿੰਦੇ ਕਿ ਪਰਸਨਲ ਕੰਮ ਕਹਿੰਦੇ ਸੀ, ਕਿਹੜਾ ਕੰਮ ਕਿਹਾ ਤਾਂ ਪਰਸਨਲ?
ਪ੍ਰਧਾਨ ਜੀ ਕਹਿੰਦੇ ਕਿ
ਇਹਨਾਂ ਦੇ ਵਿੱਚ ਸਿਪਾਹੀ ਨਹੀਂ ਆਖੇ ਲੱਗਦਾ, ਫਸੇ ਕੀ ਕੰਮ ਕਰਨਾ।
ਸਹੀ ਗੱਲ ਹੈ।
ਮੈਂ ਮੂੰਹ ਤੇ ਆਖਿਆ ਕਈ ਵਾਰ।
ਨਹੀਂ, ਤੁਹਾਡੇ ਵੱਲੋਂ ਕਹਿੰਦੇ ਨੇ ਪ੍ਰਧਾਨ ਜੀ, ਪ੍ਰਧਾਨ ਜੀ, ਤੁਹਾਡੇ ਵੱਲੋਂ ਕਹਿੰਦੇ ਨੇ ਕਿ ਕੋਈ ਪਰਸਨਲ ਕੰਮ ਮੇਰੇ ਕੋਲ ਲੈ ਕੇ ਆਏ ਸੀ, ਜਿਹੜਾ ਨਹੀਂ ਹੋ ਸਕਦਾ।
ਜਸਬੀਰ ਸਿੰਘ ਐਮਐਲਏ।
ਇਹ ਕਾਰਨ ਹੈ ਕਿ ਮੇਰੇ ਖਿਲਾਫ ਉਹ ਧਰਨੇ ਲਾ ਕੇ ਬਹਿ ਗਏ।
ਮੈਂ ਭਾਜੀ ਕੋਈ ਉਹਨੂੰ ਫਸਲੀ ਕੰਮ ਨਹੀਂ।
ਇਹ ਨਜਾਇਜ਼ ਝੂਠ ਮਾਰੀ ਜਾਂਦਾ।
ਇਹ ਸੜਕਾਂ ਤੋਂ ਤੁਹਾਡੇ ਇਲਾਕੇ ਦੀ ਦੋ ਬਣਾਈਆਂ, ਤੁਸੀਂ ਕਿਹਾ ਕਹਿੰਦਾ ਗੁਰਦੁਆਰੇ ਦੀ ਬਣੀ ਆ, ਕਿਤੇ ਹੋਰ ਹੀ ਬਣਾਈ ਜਾਂਦਾ।
ਇਹਨੇ ਨਾ ਇਹਨੂੰ ਆਖਿਆ ਵੀ ਜੇ ਸੱਚਾ ਤੁਹਾਡੇ ਪਿੰਡ ਆ, ਪਿੰਡ ਆਣ ਕੇ ਦੱਸ ਸਾਨੂੰ।
ਜਿੱਦਾਂ 2022 ਚ ਗਰਾਈਆਂ ਕਰ ਕਰਕੇ ਤੁਸੀਂ ਆਉਂਦਾ ਸਮਝ ਪਾਇਆ, ਸ਼ਿਕਾਇਤ ਵੀ ਕਰੋਗੇ ਮਤੇ ਤਾਂ?
ਨਹੀਂ, ਹੁਣ ਤੇ ਸ਼ੱਕ ਉਠਾਣੀ ਕਰ ਲੈਣਾ। ਹਾਂ, ਸ਼ੱਕ ਉਠਾਣੀ ਕਰ ਲੈਣਾ।